ਹੇ ਬੰਦਿਆ, ਤੈਨੂੰ ਸਭ ਕੁਛ ਤਾਂ ਰੱਬ ਨੇ ਦਿੱਤਾ ਹੈ, ਤੂੰ ਕਿਉਂ ਐਵੇਂ ਰੋਸ ਕਰਦਾ ਹੈ, ਉਲਾਂਭਾ ਦਿੰਦਾ ਹੈ? ਕਿ ਤੈਨੂੰ ਕਈ ਵਾਰ ਦਾਸ ਨੇ ਜ਼ਿਕਰ ਕੀਤਾ ਹੈ ਕਿ ਅੱਖਾਂ ਵਿੱਚ ਜੋਤ ਨਹੀਂ ਦਿੱਤੀ, ਕਿ ਕੰਨਾਂ 'ਚ ਸੁਣਨ ਲਈ ਸਰੋਤ ਨਹੀਂ ਦਿੱਤੀ, ਕਿ ਬੋਲਣ ਲਈ ਜ਼ੁਬਾਨ ਨਹੀਂ ਦਿੱਤੀ, ਕਿ ਹੱਥ ਪੈਰ ਚੱਲਦੇ ਨਹੀਂ ਦਿੱਤੇ। ਜੇ ਹੱਥ ਪੈਰ ਸਹੀ ਸਲਾਮਤ ਨੇ, ਅੱਖਾਂ ਕੰਮ ਕਰਦੀਆਂ ਨੇ, ਕੰਨ ਸੁਣਦੇ ਆ, ਜ਼ੁਬਾਨ ਬੋਲਦੀ ਆ, ਦਿਮਾਗ ਕੰਮ ਕਰਦਾ, ਤੇ ਫਿਰ ਹੋਰ ਕੀ ਚਾਹੀਦਾ? ਸਭ ਕੁਝ ਤਾਂ ਦਿੱਤਾ ਰੱਬ ਨੇ। ਜੇ ਫਿਰ ਵੀ ਭੁਲੇਖਾ ਹੋਵੇ ਕਿ ਰੱਬ ਨੇ ਮੈਨੂੰ ਕੀ ਦਿੱਤਾ ਹੈ, ਤੇ ਕਦੇ ਜਾ ਕੇ ਵੇਖੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਜਨਮ ਤਾਂ ਮਿਲਿਆ ਪਰ ਅੱਖਾਂ ਦੇ ਵਿੱਚ ਰੋਸ਼ਨੀ ਨਹੀਂ ਮਿਲੀ। ਸਾਰੀ ਉਮਰ ਕੰਨਾਂ ਦੇ ਨਾਲ ਉਹ ਸੁਣ ਨਹੀਂ ਪਾਉਣਗੇ, ਅੱਖਾਂ ਨਾਲ ਦੇਖ ਨਹੀਂ ਪਾਉਣਗੇ। ਉਹ ਵੀ ਲੋਕ ਤਾਂ ਮੌਜੂਦ ਨੇ ਜਿਨ੍ਹਾਂ ਨੂੰ ਬੋਲਣ ਵਾਸਤੇ ਆਵਾਜ਼ ਨਹੀਂ ਉਹਨਾਂ ਦੇ ਕੋਲ, ਜਿਨ੍ਹਾਂ ਦੇ ਕੋਲ ਹੱਥ ਪੈਰ ਵੀ ਨਹੀਂ ਚੱਲਣ ਵਾਸਤੇ। ਸਰੀਰ ਤਾਂ ਮਿਲਿਆ ਪਰ ਪੈਰ ਨਹੀਂ ਚੱਲਣ ਵਾਸਤੇ ਮਿਲੇ। ਕਈ ਵਾਰ ਇਹ ਵੀ ਜ਼ਿਕਰ ਕੀਤਾ ਹੈ ਕਿ ਬਹੁਤੀ ਦੂਰ ਨਾ ਜਾਈਏ, ਇਸੇ ਗੁਰੂ ਅਸਥਾਨ ਤੇ ਤੁਸੀਂ ਇੱਕ ਸੱਜਣ ਵੇਖਿਓ ਸੇਵਾ ਕਰਦਿਆਂ, ਜਿਹਦੀ ਆ ਕੂਹਣੀਆਂ ਤੱਕ ਜਿਹੜੀ ਬਾਹਾਂ ਨੇ, ਅੱਗੋਂ ਹੱਥ ਵੀ ਨਹੀਂ ਹੈ, ਸਿਰਫ ਕੂਹਣੀਆਂ ਤੱਕ ਦੋਵੇਂ, ਉਹ ਫਿਰ ਵੀ ਕੱਪੜਾ ਲੈ ਕੇ ਸੇਵਾ ਕਰ ਰਿਹਾ ਹੁੰਦਾ ਹੈ। ਸਾਨੂੰ ਤੇ ਫਿਰ ਵੀ ਰੱਬ ਨੇ ਦੋ ਹੱਥ ਤੇ ਬਾਹਾਂ ਸਲਾਮਤ ਦਿੱਤੀਆਂ ਨੇ, ਤੇ ਫਿਰ ਵੀ ਜੇ ਸਾਡੇ ਕੋਲੋਂ ਸੇਵਾ ਨਾ ਹੋਵੇ, ਫਿਰ ਵੀ ਬੰਦਾ ਕਵੇ ਮੈਨੂੰ ਕੀ ਦਿੱਤਾ ਹੈ। ਕਈਆਂ ਦੇ ਕੋਲ ਇਹ ਲੱਤਾਂ ਤੇ ਨੇ ਪਰ ਉਹਨਾਂ ਦੇ ਕੋਲ ਪੈਰ ਨਹੀਂ ਚੱਲਣ ਵਾਸਤੇ। ਕਈ ਤੇ ਐਸੇ ਵੀ ਨੇ ਪੰਜਾਹ ਪੰਜਾਹ ਸਾਲ ਹੋ ਗਏ ਨੇ ਜਨਮ ਹੋਇਆ, ਮੰਜੇ ਤੇ ਉੱਦਾਂ ਦੇ ਉੱਦਾਂ ਹੀ ਪਏ ਨੇ, ਇੱਕ ਵਾਰੀ ਨਹੀਂ ਉੱਠ ਕੇ ਦੇਖਿਆ। ਫਿਰ ਸਾਨੂੰ ਕੀ ਨਹੀਂ ਦਿੱਤਾ ਰੱਬ ਨੇ? ਇੰਨਾ ਸੁੱਖ ਦੇ ਦਿੱਤਾ, ਅਸੀਂ ਫਿਰ ਵੀ ਕਹੀਏ ਕਿ ਰੱਬ ਨੇ ਸਾਨੂੰ ਕੁਛ ਨਹੀਂ ਦਿੱਤਾ, ਅਸੀਂ ਫਿਰ ਉਹਨੂੰ ਛੱਡ ਕੇ ਹੋਰਾਂ ਦੇ ਦਰ ਤੇ ਭਟਕੀਏ। ਮਹਾਰਾਜ ਕਹਿੰਦੇ ਜਵਾਬ ਤਾਂ ਦਿਓ, ਸੋ ਕਿਉਂ ਵਿਸਰੈ? ਕਿਉਂ ਤੂੰ ਪਰਮੇਸ਼ਵਰ ਦੀ ਬੰਦਗੀ ਭੁਲਾ ਕੇ ਬੈਠਾ, ਜਿਨ ਸਭ ਕਿਛ ਦੀਆ, ਸਭ ਕੁਛ ਦਿੱਤਾ ਹੈ ਤੈਨੂੰ, ਅੱਖਾਂ ਵੀ ਸਲਾਮਤ, ਕੰਨ ਵੀ ਸਲਾਮਤ, ਜ਼ੁਬਾਨ ਵੀ, ਹੱਥ ਪੈਰ ਸਲਾਮਤ ਦਿੱਤੇ ਆ, ਤੂੰ ਫਿਰ ਕਿਉਂ ਨਹੀਂ ਉਹਦੇ ਨਾਮ ਨੂੰ ਸਿਮਰਦਾ, ਤੂੰ ਕਿਉਂ ਨਹੀਂ ਉਹਨੂੰ ਚੇਤਾ ਕਰਦਾ? ਇਹ ਜਿਹੜੇ ਲੋਕ ਉਹਦੀ ਦਾਤਾਂ ਲੈ ਕੇ ਅਕਿਰਤ ਘਣ ਹੋ ਚੁੱਕੇ ਨੇ ਨਾ, ਉਹਨਾਂ ਨੂੰ ਮਹਾਰਾਜ ਪੁੱਛਦੇ ਆ ਵੀ ਦੱਸੋ, ਜਵਾਬ ਦਿਓ।
ਕਿ ਪਰਮੇਸ਼ਵਰ ਨੇ ਤੁਹਾਨੂੰ ਤੰਦਰੁਸਤੀ ਦਿੱਤੀ ਹੈ, ਸਲਾਮਤ ਇਹ ਸਾਬਤ ਸੂਰਤ ਤੁਹਾਨੂੰ ਮਨੁੱਖਾ ਜੀਵਨ ਦਿੱਤਾ ਹੈ, ਇਸ ਤੋਂ ਵੱਡਾ ਹੋਰ ਸੁੱਖ ਕੀ ਹੋ ਸਕਦਾ ਹੈ? ਲੋਕ ਲੱਖਾਂ ਰੁਪਈਏ ਲੈ ਕੇ ਤੁਰੇ ਫਿਰਦੇ ਆ ਵੀ ਸਾਨੂੰ ਤੰਦਰੁਸਤੀ ਕਿਤੋਂ ਮਿਲ ਜਾਏ। ਲੋਕ ਕਰੋੜਾਂ ਰੁਪਈਆ ਲੈ ਕੇ ਤੁਰੇ ਫਿਰਦੇ ਆ ਵੀ ਕਿਤੇ ਸਾਨੂੰ ਬੋਲਣ ਲਈ ਜ਼ੁਬਾਨ ਮਿਲ ਜਾਏ, ਦੇਖਣ ਨੂੰ ਅੱਖਾਂ ਮਿਲ ਜਾਣ, ਚੱਲਣ ਨੂੰ ਪੈਰ ਮਿਲ ਜਾਣ। ਪਰ ਜਿਨ੍ਹਾਂ ਕੋਲ ਸਭ ਕੁਝ ਹੈ, ਫਿਰ ਉਹ ਆਖਣ ਕਿ ਸਾਨੂੰ ਰੱਬ ਨੇ ਦਿੱਤਾ ਕੀ ਹੈ। ਸਭ ਕਹਿੰਦੇ ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਜਿਹਨੇ ਤੈਨੂੰ ਸਭ ਕੁਝ ਦਿੱਤਾ ਹੈ।